ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਣਾਈਏ ਦਾਦੇ ਦੀ ਇੱਕ ਅੱਧੀ ਫਿਰ ਤੁਹਾਨੂੰ। ਹੁਣ ਟਾਈਮ ਨਹੀਂ ਹੈਗਾ। ਨਹੀਂ ਤੇ ਇਹ ਗੱਲਾਂ ਤੇ ਫੱਬਦੀਆਂ ਭਾਈ ਮਨਜੀਤ ਸਿੰਘ ਸਾਡੇ ਪਿੰਡ, ਸਾਧਾ ਸਿੰਘ ਸਰਪੰਚ ਦੇ ਛੋਟੇ ਭਰਾ ਦੇ ਮੂੰਹੋਂ, ਚਾਚੇ ਸਾਡੇ ਦੇ। ਹੋਰ ਵੀ ਬੜੇ ਬੜੇ ਨੇ ਜਿਹੜੇ ਦਾਦੇ ਦੀਆਂ ਗੱਲਾਂ ਸੁਣਾਉਣੀਆਂ ਚਾਹੁੰਦੇ ਆ, ਸੁਣਾਉਂਦੇ ਵੀ ਰਹਿੰਦੇ ਆ। ਤੇ ਮੇਰੇ ਕੋਲ ਟਾਈਮ ਨਹੀਂ ਮਿਲਦਾ, ਨਹੀਂ ਤੇ ਮੈਂ ਤੁਹਾਨੂੰ ਆਨਲਾਈਨ ਰਿਕਾਰਡ ਕਰ ਕਰਕੇ ਸੁਣਾਵਾਂ ਜਿਹੜੀ ਮੇਰੀਆਂ, ਮੈਂ ਸੁਣੀਆਂ ਹੀ ਸੁਣੀਆਂ, ਮੈਨੂੰ ਤਾਂ ਪਤਾ ਹੀ ਹੈ ਕੀ ਕੀ ਹੈ। ਪਰ ਫਿਰ ਵੀ ਮੈਂ ਦੱਸ ਦੂੰ ਦੇਣਾ, ਜੇ ਸ਼ੱਕ ਸ਼ੁੱਕ ਹੋਊ ਕਿਸੇ ਨੂੰ ਤੇ ਆਪਾਂ ਮੌਕੇ ਤੇ ਬੰਦਾ ਮਿਲਾ ਦਾਂਗੇ, ਏਡੀ ਨਹੀਂ ਗੱਲ। ਹੁਣ ਮੈਂ ਇੱਕ ਸੁਣਾਉਣ ਲੱਗਾ ਤੁਹਾਨੂੰ। ਬਲੇਰ ਤੋਂ ਮੇਰਾ photographer, photo studio, Harpal studio Blair, ਬੈਂਕਾ ਕਿ ਬਲੇਰ ਆ, ਮੈਨੂੰ ਪੂਰੀ ਕਲੀਅਰ ਨਹੀਂ, ਮੇਰਾ ਯਾਰ ਹੈ ਵੈਸੇ, ਜਥੇਦਾਰ ਬੰਦਾ, ਗੁਰਸਿੱਖ ਬੰਦਾ, ਘੈਂਟ ਬੰਦਾ, ਵਧੀਆ ਬੰਦਾ, ਆਪਣਾ ਯਾਰ ਆ। ਤੇ ਉਹ ਇੱਕ ਵਾਰ ਮੇਰੇ ਕੋਲ ਸਟੂਡੀਓ 'ਚ ਆਇਆ ਤੇ ਆਣ ਕੇ ਨਾ ਇੱਥੇ ਭਿੱਖੀਵਿੰਡ ਦੁਕਾਨ ਤੇ, ਸਾਹਮਣੇ ਸਾਡੇ ਸਾਈਕਲ ਵਾਲੀਆਂ ਦੁਕਾਨਾਂ, ਉਧਰ ਤੋਂ ਉਹਦਾ ਕਿਤੇ ਪਤਾ ਨਹੀਂ ਕੀ ਚੇਤਾ ਜਿਹਾ ਉਹਨੂੰ ਆ ਗਿਆ ਤੇ ਮੈਨੂੰ ਆਂਹਦਾ, ਇੱਕ ਵਾਰ ਨਾ ਪਹਿਲੇ ਸਮੇਂ ਦੀ ਗੱਲ ਸੁਣਾਉਂਦੇ ਹੁੰਦੇ ਸੀ, ਇੱਥੇ ਕੋਈ ਬਾਪੂ ਇੱਥੇ ਸਾਈਕਲ ਲੈਣ ਆ ਗਿਆ। ਤੇ ਮੈਂ ਹਰਪਾਲ ਸਿਆਂ ਚਾਹ ਪੀ, ਬਹਿ, ਅਗਲੀ ਕਹਾਣੀ ਤੈਨੂੰ ਮੈਂ ਸੁਣਾਉਣਾ। ਉਹ ਕਿਹੜੀ ਹੈ? ਉਹ ਮੈਂ ਬਾਪੂ ਕੋਈ ਨਹੀਂ ਹੂੰ, ਉਹ ਆਪਣਾ ਹੀ ਬਾਪੂ ਸੀ, ਦਾਦਾ ਸੀ ਮੈਂ ਆਪਣਾ। ਹਰਪਾਲ ਦੇ ਡੈਡੀ ਦਾ ਮੇਰਾ ਬੜਾ ਪਿਆਰ ਸੀ, ਬਿਜਲੀ ਮਹਿਕਮੇ 'ਚ, ਉਹ ਵੀ ਬੜੇ ਸਤਿਕਾਰਯੋਗ। ਚਲੋ। ਤੇ ਉਹ ਜਦੋਂ ਗੱਲ ਮੈਂ ਸ਼ੁਰੂ ਕੀਤੀ, ਇਹਨੇ ਦੱਸਤਾ ਵੀ ਆਹ ਗੱਲ ਹੀ, ਮੈਂ ਸਾਈਕਲ ਵਾਲੀ ਗੱਲ ਹੁਣ ਤੈਨੂੰ ਮੈਂ ਸੁਣਾਉਣਾ ਕੀ ਹੋਈ। ਉਹ ਸਾਈਕਲ ਉਹਨੇ, ਸਾਈਕਲ ਵਾਲੇ ਨੇ ਜਦੋਂ ਤਿਆਰ ਕਰਤਾ ਉਹਨਾਂ ਦਿਨਾਂ 'ਚ, ਮੇਰੇ ਹਿਸਾਬ ਨਾਲ ਐਟਲਸ ਸੀ, ਐਟਲਸ, ਐਲਟਸ ਕਿ ਐਟਲਸ, ਇਸ ਤਰ੍ਹਾਂ ਦਾ ਸੀ। ਤੇ ਸਾਈਕਲ ਤਿਆਰ, ਤੁਹਾਨੂੰ ਪਤਾ ਜਦੋਂ ਸਾਈਕਲ ਬੰਨ੍ਹਦੇ ਆ, ਫਿਰ ਉਹਨਾਂ ਦਿਨਾਂ ਵਿੱਚ ਸਾਨੂੰ ਲਾਗੇ ਬਹਿਣਾ ਪੈਂਦਾ ਹੁੰਦਾ ਸੀ। ਹੁਣ ਤੇ ਅੱਜ ਕੱਲ੍ਹ ਸਭ ਕੁਝ ਰੈਡੀਮੇਡ ਮਿਲੀ ਜਾਂਦਾ ਵਾ, ਤੁਰੇ ਜਾਂਦੇ ਸਾਈਕਲ, ਭਾਵੇਂ ਟਰੱਕ ਲੱਦ ਲਓ। ਉਦੋਂ ਇੱਕ ਸਾਈਕਲ ਬਣਾਉਣ ਵਾਸਤੇ ਪੂਰਾ ਪੂਰਾ ਅੱਧਾ ਅੱਧਾ ਦਿਨ ਲਾਗੇ ਬਹਿਣਾ ਪੈਂਦਾ ਹੁੰਦਾ ਸੀ। ਕੱਲੀ ਕੱਲੀ ਚੀਜ਼ ਫਿੱਟ ਕਰਨੀ, ਟੱਲੀਆਂ ਤੇ ਇੱਕ ਇੱਕ ਨਿੱਕੀ ਨਿੱਕੀ ਚੀਜ਼ ਸਾਈਕਲ ਦੀ ਫਿੱਟ ਕਰਨੀ। ਉਹਨੇ ਬੜਾ ਟਾਈਮ ਲਾਇਆ ਸਾਈਕਲ ਵਾਲੇ ਨੇ ਤੇ ਬਾਪੂ ਬੈਠਾ ਰਿਹਾ ਲਾਗੇ। ਦੇਤਾ ਲਾਗੇ ਤਖਤ ਪੋਸ਼ ਬਹੁਤ ਵੱਡਾ ਹੈ ਕੋਈ ਬਹਿਣ ਲਈ। ਤੇ ਉਹ ਬਾਅਦ 'ਚ ਸਾਈਕਲ ਸੁਕਲ ਬੰਨ੍ਹ ਕੇ, ਤੁਹਾਨੂੰ ਪਤਾ ਨਾ ਦੁਕਾਨ ਵਾਲੇ ਦੀ ਇੱਕ ਆਦਤ ਹੁੰਦੀ ਐ ਨਾ, ਸਾਈਕਲ ਬੰਨ੍ਹ ਕੇ ਤਿਆਰ ਕਰ ਕੇ ਤੇ ਜਵਾਨ ਨੇ ਸਾਈਕਲ ਤੇ ਉਹਦੀ ਟਰਾਈ ਲੈਣ ਚਲ ਗਿਆ, ਚੈੱਕ ਕਰਨ ਚਲ ਗਿਆ। ਉਹ ਉੱਥੋਂ ਤੱਕ ਘੁੰਮ ਘੁਮਾ ਕੇ ਨਾ, ਉਹ ਚੌਂਕ ਜਿਹੇ ਲਾਗੋਂ ਆ ਕੇ ਤੇ ਟੱਲੀਆਂ ਮਾਰਦਾ ਵੇ, ਬੜਾ ਖੁਸ਼ ਵੀ ਮੇਰਾ ਸਾਈਕਲ ਵਿਕਣ ਲੱਗਾ, ਮੇਰੀ ਮਿਹਨਤ ਅੱਧੇ ਦਿਨ ਦੀ, ਹੁਣ ਮੈਨੂੰ ਪੈਸੇ ਵੱਟੇ ਜਾਣੇ ਮੈਨੂੰ ਵਾਧੂ, ਮੈਂ ਵਿਹਲਾ ਬਹੂੰਗਾ ਹੁਣ। ਆਣ ਕੇ ਸਾਈਕਲ ਲਾ ਕੇ ਆਂਹਦਾ ਵੀ ਬਾਪੂ ਜੀ, ਬੜਾ ਵਧੀਆ ਸਾਈਕਲ ਚੱਲਦਾ ਤੁਹਾਡਾ, ਬਹੁਤ ਸੋਹਣਾ ਸਾਈਕਲ। ਬਾਪੂ ਖੁਸ਼ ਹੋ ਜਾਊਗਾ। ਬਾਪੂ ਫਿਰ ਅੱਗੋਂ ਤੁਹਾਨੂੰ ਪਤਾ ਹੀ ਐ, ਫਿਰ ਤੁਹਾਨੂੰ ਦੱਸਿਆ ਤੇ ਹੈਗਾ ਸੱਭਿਆਚਾਰਕ ਗਾਲਾਂ। ਬਾਪੂ ਆਂਹਦਾ, ਹੇਠੀ ਅੱਧੀ ਦਾ ਨਾ ਹੋਵੇ, ਇਹਨੂੰ ਉੱਥੇ ਪਾਸੇ ਲਾ ਦੇ, ਉੱਥੇ ਪਾਸੇ ਲਾ ਦੇ ਇਹਨੂੰ ਤੇ ਨਵਾਂ ਬੰਨ੍ਹ। ਆਂਹਦਾ, ਬਾਪੂ ਕੀ ਗੱਲ ਐ, ਕੀ ਹੋਇਆ ਈ? ਆਂਹਦਾ, ਤੈਨੂੰ ਮੈਂ ਕਿਹਾ ਨਾ ਨਵਾਂ ਸਾਈਕਲ ਬੰਨ੍ਹ, ਮੈਂ ਨਹੀਂ ਇਹਤੇ ਹੁਣ ਮੈਂ ਨਹੀਂ ਚੜ੍ਹਨਾ, ਇਹ ਸਾਈਕਲ ਮੈਂ ਲੈਣਾ ਹੀ ਨਹੀਂ ਹੁਣ। ਮੈਨੂੰ ਮੁਫ਼ਤ ਵੀ ਦੇ ਦੇ, ਮੈਂ ਤਾਂ ਵੀ ਨਹੀਂ ਖੜਦਾ। ਆਂਹਦਾ, ਨਵਾਂ ਸਾਈਕਲ ਬੰਨ੍ਹ, ਐਤਕੀਂ ਨਾ ਸਾਈਕਲ ਤੇ ਚੜ੍ਹੀਂ। ਪਹਿਲਾ ਝੁਬਕਾ ਤੇ ਤੂੰ ਲੈ ਗਿਆ। ਹੂਟੇ ਨੂੰ ਆਂਹਦਾ ਹੁੰਦਾ ਹੂਟਾ, ਜਿਹੜਾ ਆਪਾਂ ਝੂਟੇ ਮਾਟੇ ਨਹੀਂ ਆਂਹਦੇ ਅੱਜ ਕੱਲ੍ਹ, ਹੂਟੇ ਲੈਣ ਜਾਣੇ, ਝੂਟੇ ਮਾਟੇ ਹੂਟੇ, ਉਹ ਝੁਬਕਾ ਆਂਹਦਾ ਹੁੰਦਾ ਏ। ਆਪਾਂ ਤੇ ਝੁਬਕਾ ਉਹਨੂੰ ਵੀ ਆਂਹਦੇ ਨਾ, ਤੂੰ ਝੁਬਕੇ, ਉਹ ਝੁਬਕਾ ਆਂਹਦਾ ਹੁੰਦਾ ਏ। ਆਂਹਦਾ, ਪਹਿਲਾ ਝੁਬਕਾ ਤੇ ਤੂੰ ਲੈ ਗਿਆ, ਹੁਣ ਨਹੀਂ ਮੈਂ ਇੱਥੇ ਬਹਿਣਾ, ਨਵਾਂ ਬੰਨ੍ਹ। ਤੇ ਉਹ ਰੋ ਪਏ ਟੁੱਟਿਆ ਦੁਕਾਨ ਵਾਲਾ ਦਾ ਤੇ ਉਹਨੂੰ ਇਹ ਵੀ ਚੱਲ ਵਿਹਲੇ ਬਹਿ ਗਏ, ਹੁਣ ਪੈਸੇ ਲੈ ਗਿਣੂੰਗਾ, ਅਰਮਾਨ ਨਾਲ ਬਹੂੰਗਾ। ਉਹਨੂੰ ਮੁੜ ਕੇ ਫੇਰ ਦੁਪਹਿਰੇ ਸ਼ੁਰੂ ਕੀਤਾ ਉਹਨੂੰ 1-2 ਵਜੇ। ਚੱਲ ਉਹਨੇ ਸ਼ਾਮਾਂ ਤੱਕ ਬੰਨ੍ਹੀ ਗਿਆ ਸਾਈਕਲ। ਫੇਰ ਸਾਈਕਲ ਲੈ ਕੇ ਆਈ ਹੱਟ ਦੁਕਾਨ ਬਾਪੂ ਕੋਲ। ਫਿਰ ਮੈਂ ਦੱਸਿਆ ਹਰਪਾਲ ਨੂੰ, ਮੈਂ ਸੁਣਾ, ਇਹੋ ਬਾਪੂ ਈ? ਆਂਹਦਾ ਇਹੋ ਹੀ ਬਾਪੂ ਈ, ਇਹਦੀਆਂ ਹੀ ਗੱਲਾਂ ਸੁਣਾਉਂਦੇ ਲੋਕ। ਹੁਣ ਉਹ ਤੁਹਾਨੂੰ ਪਤਾ ਕਿੱਧਰ ਬੈਂਕਾਂ ਬਲੇ ਤੇ ਕਿੱਥੇ ਸਾਡੇ ਦੋਦੇ ਕਲਸੀਆਂ। ਆਹ ਗੱਲ ਸੀ ਅਕ ਇਹ ਤੇ।